ਤੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਖਬਰਾਂ ਦਾ ਸਿਲਸਿਲਾ ਆਪਣਾ ਸਭ ਸ਼ੁਰੂ ਕਰਦੇ ਹਾਂ ਤੇ ਕਹਿੰਦੇ ਰਾਜਾ ਤੇ ਰਾਣੀ ਕਹਿੰਦੇ ਕੈਨੇਡਾ ਪਹੁੰਚੇ ਹੋਏ ਨੇ ਤੇ ਕਿੰਗ ਚਾਰਲਜ ਅੱਜ ਦੇਣਗੇ ਕਹਿੰਦੇ ਥਰੋਨ ਸਪੀਚ।
ਬਿਲਕੁਲ, ਸੋ ਕਿੰਗ ਚਾਰਲਸ ਦੇ ਨਾਲ ਜੋ ਕੈਮਿਲਾ ਨੇ, ਉਹਨਾਂ ਦੀ ਪਤਨੀ ਨੇ, ਤੇ ਕੱਲ੍ਹ ਦੇ ਇਹ ਵੱਖ-ਵੱਖ ਸਰਗਰਮੀਆਂ ਦੇ ਵਿੱਚ ਰੁੱਝੇ ਹੋਏ ਨੇ। ਸੋ ਅੱਜ ਇਹਨਾਂ ਵੱਲੋਂ ਜੋ ਥਰੋਨ ਸਪੀਚ ਹੈ ਸੋ ਦਿੱਤੀ ਜਾਣੀ ਹੈ। ਸੋ ਅੱਜ ਸਵੇਰੇ 11 ਵਜੇ ਇਹਨਾਂ ਵੱਲੋਂ ਥਰੋਨ ਸਪੀਚ ਦਿੱਤੀ ਜਾਊਗੀ। ਸੋ ਇਹਦੇ ਵਿੱਚ ਦੇਖੀਏ ਤਾਂ ਅਕਤੂਬਰ 1977 ਦੇ ਵਿੱਚ ਜੋ ਐਲਿਜ਼ਾਬੈਥ ਦੋ ਸਨ, ਸੋ ਉਹਨਾਂ ਵੱਲੋਂ ਇਹ ਇਸ ਤਰੀਕੇ ਦੀ ਜਿਹੜੀ ਆ ਇਹ ਸਪੀਚ ਦਿੱਤੀ ਗਈ ਸੀ ਤੇ ਉਸ ਤੋਂ ਪਹਿਲਾਂ 1957 ਦੇ ਵਿੱਚ ਸੀ, ਫਿਰ ਅਕਤੂਬਰ 1977 ਦੇ ਵਿੱਚ ਇਹ ਸਪੀਚ ਦਿੱਤੀ ਗਈ। ਤਾਂ ਉਸ ਤੋਂ ਬਾਅਦ ਤੁਸੀਂ ਦੇਖ ਲਓ ਕਿ ਕਿੰਨਾ ਲੰਮਾ ਵਕਫਾ ਨਿਕਲ ਗਿਆ ਤੇ ਇਸ ਤਰੀਕੇ ਦੀ ਕੋਈ ਗੱਲਬਾਤ ਨਹੀਂ ਹੋਈ। ਤੇ ਇਹਨਾਂ ਦੇ ਬਿਹਾਫ ਦੇ ਉੱਪਰ ਜੋ ਗਵਰਨਰ ਜਨਰਲ ਨੇ ਉਹ ਹਮੇਸ਼ਾ ਜੋ ਇਹ ਥਰੋਨ ਸਪੀਚ ਦਿੰਦੇ ਰਹੇ ਨੇ, ਪਰ ਇਸ ਵਾਰ ਇਹ ਕਿੰਗ ਚਾਰਲਸ ਉਹਨਾਂ ਨੇ ਆਪ ਇਹ ਥਰੋਨ ਸਪੀਚ ਦੇਣੀ ਹੈ। ਕਿਉਂਕਿ ਇਹਦਾ ਕਾਰਨ ਇਹੀ ਹੈ ਕਿ ਜਿਸ ਢੰਗ ਨਾਲ ਇਹ ਡੋਨਲਡ ਟਰੰਪ ਸਾਹਿਬ ਲਗਾਤਾਰ ਇਹ ਕੈਨੇਡਾ ਨੂੰ 51ਵਾਂ ਸਟੇਟ ਬਣਾਉਣ ਦੀਆਂ ਗੱਲਾਂ ਬਾਤਾਂ ਕਰਦੇ ਰਹੇ ਨੇ, ਤੇ ਉਹਦੇ ਵਿੱਚ ਕੈਨੇਡਾ ਨੇ ਇੱਕ ਸੰਕੇਤ ਦਿੱਤਾ ਹੈ ਅਮਰੀਕਾ ਨੂੰ ਕਿ ਅਸੀਂ ਤੁਹਾਡੇ ਨਾਲੋਂ ਅਸੀਂ ਯੂਕੇ ਦੇ ਨਾਲ ਚੰਗੇ ਆ, ਤੇ ਜਿਸ ਢੰਗ ਨਾਲ ਸਿਸਟਮ ਚੱਲਿਆ ਆ ਰਿਹਾ ਸੀਗਾ ਵੀ ਅਸੀਂ ਉਸ ਸਿਸਟਮ ਦੇ ਵਿੱਚ ਹੀ ਵਧੀਆ ਆ। ਤਾਂ ਇੱਕ ਤਰੀਕੇ ਨਾਲ ਸੰਕੇਤਿਕ ਇਹ ਕਾਰਵਾਈ ਆ ਅਮਰੀਕਾ ਵਾਸਤੇ ਜੋ ਇਹ ਹੋ ਰਹੀ ਹੈ। ਤੇ ਇਹਦੇ ਵਿੱਚ ਜੇਕਰ ਅਸੀਂ ਕਿੰਗ ਦੀ ਗੱਲ ਕਰੀਏ, ਜਿਹੜੇ ਕਿ ਹੈੱਡ ਆਫ ਸਟੇਟ ਨੇ ਕੈਨੇਡਾ ਦੇ, ਇਹ ਵੈਸੇ ਜੋ ਇੱਕ ਸਿਸਟਮ ਪੁਰਾਣਾ ਚੱਲਿਆ ਆ ਰਿਹਾ ਉਹਦੇ ਮੁਤਾਬਕ ਵੈਸੇ ਇਹਨਾਂ ਦਾ ਸਿੱਧਾ ਜਾਂ ਸਿੱਧੇ ਤੌਰ ਤੇ ਕੋਈ ਸਰਕਾਰ ਦੇ ਜਾਂ ਕਿਸੇ ਵੀ ਤਰੀਕੇ ਦੇ ਕੰਮਕਾਜ ਕੋਈ ਲੈਣਾ ਦੇਣਾ ਨਹੀਂ ਹੁੰਦਾ। ਸੋ ਇਹਨਾਂ ਦੇ ਬਿਹਾਫ ਤੇ ਗਵਰਨਰ ਜਨਰਲ ਜਿਹੜੇ ਹੁੰਦੇ ਨੇ, ਸੋ ਉਹ ਸਾਰੇ ਜਿਹੜੇ ਕੰਮਕਾਜ ਹੁੰਦੇ ਨੇ, ਜੋ ਉਹਨਾਂ ਦੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ, ਨਿਭਾਉਂਦੇ ਨੇ। ਸੋ ਇਹਦੇ ਵਿੱਚ ਇਹ 13 ਹੋਰ ਜਿਹੜੇ ਕਾਮਨਵੈਲਥ ਜਿਹੜੇ ਮੁਲਕ ਨੇ, ਜਿਨ੍ਹਾਂ ਦੇ ਵਿੱਚ ਆਸਟ੍ਰੇਲੀਆ ਵੀ ਆਉਂਦਾ ਆ, ਨਿਊਜ਼ੀਲੈਂਡ ਵੀ ਆਉਂਦਾ ਆ, ਤੇ ਹੋਰ ਜਿਹੜੇ ਕੈਰੇਬੀਅਨ ਸਟੇਟ ਨੇ, ਕੈਰੇਬੀਅਨ ਕੰਟਰੀਜ਼ ਨੇ, ਸੋ ਦੇ ਹੈੱਡ ਆਫ ਸਟੇਟ ਨੇ। ਸੋ ਇਹਦੇ ਵਿੱਚ ਖਾਸ ਤੌਰ ਤੇ ਕੀ ਆ ਜੀ
ਜੀ
ਕਾਰਨੀ ਸਾਹਿਬ ਸਰਕਾਰ ਹੈ, ਸੋ ਉਹਨਾਂ ਦੀਆਂ ਪ੍ਰਾਇਓਰਟੀਜ਼ ਜਿਹੜੀਆਂ ਨੇ ਉਹ ਲੋਕਾਂ ਨੂੰ ਦੱਸਣਗੇ ਕਿ ਸਰਕਾਰ ਨੇ ਕਿਸ ਢੰਗ ਦੇ ਨਾਲ ਕੰਮ ਕਰਨਾ ਆ, ਆਉਣ ਵਾਲੇ ਸਮੇਂ 'ਚ ਸਰਕਾਰ ਕਿਸ ਢੰਗ ਨਾਲ ਚੱਲੇਗੀ। ਇਹਦੇ ਵਿੱਚ ਇਹ ਵੀ ਆ ਕਿ ਨੇ ਇਹ ਕਿਹੜੇ ਕਿਹੜੇ ਕੰਮਾਂ ਦੇ ਉੱਪਰ ਧਿਆਨ ਦੇਣਾ ਆ। ਖਾਸ ਤੌਰ ਤੇ ਜੇਕਰ ਇਨਫਰਾਸਟ੍ਰਕਚਰ ਦੀ ਗੱਲ ਕਰੀਏ, ਇਹ ਬਹੁਤ ਸਾਰੇ ਇਹ ਕੰਮ ਜਿਹੜੇ ਨੇ ਉਹ ਮਾਰਕ ਕਾਰਨੀ ਸਾਹਿਬ ਕਹਿ ਰਹੇ ਨੇ ਕਿ ਅਸੀਂ ਇਹ ਫਾਸਟ ਟਰੈਕ ਦੇ ਉੱਪਰ ਕਰਨਾ। ਕਹਿੰਦੇ ਵੀ ਇਹ ਡਿਲੇ ਵਾਲੇ ਕੰਮ ਨਹੀਂ ਕਰਨੇ ਆ। ਆਉਣ ਵਾਲੇ ਸਮੇਂ ਦੌਰਾਨ ਕਹਿੰਦੇ ਬਹੁਤ ਸਾਰੇ ਵੱਖ ਮਿਨਿਸਟਰ ਪੇਸ਼ ਕਰਨਗੇ, ਇਹ ਜਿਹੜੇ ਕੰਮ ਪਹਿਲੇ ਸਮਿਆਂ 'ਚ ਡਿਲੇ ਨਾ ਹੁੰਦੇ ਰਹੇ ਨੇ, ਕਹਿੰਦੇ ਦੇ ਨਾਲ ਹੋਣਗੇ। ਸੋ ਉਹ ਆਪਣਾ ਨੇਸ਼ਨ ਤੇ ਜੋ ਇਕਨੋਮਿਕ ਗਰੋਥ ਨੂੰ ਲੈ ਕੇ ਉਹਨਾਂ ਦਾ ਵਿਜ਼ਨ ਹੈ, ਸੋ ਉਹ ਸਾਰਾ ਵਿਜ਼ਨ ਇਹ ਇਸ ਥਰੋਨ ਸਪੀਚ ਦੇ ਵਿੱਚ ਝਲਕੇਗਾ ਕਿ ਕੀ ਕੀ ਕੰਮ ਸਰਕਾਰ ਨੇ ਕਰਨੇ ਆ। ਸੋ ਇਹਦੇ ਵਿੱਚ ਦੂਜੇ ਪਾਸੇ ਮਾਰਕ ਕਾਰਨੀ ਸਾਹਿਬ ਉਹਨਾਂ ਦੀ ਗੱਲ ਕਰੀਏ ਤਾਂ ਉਹਨਾਂ ਨੇ ਤਾਂ ਸਿੱਧੇ ਤੌਰ ਤੇ ਇਹ ਗੱਲ ਨੇ ਕਿ ਅਫੋਰਡੇਬਿਲਟੀ ਨੂੰ ਲੈ ਕੇ ਸਰਕਾਰ ਕੀ ਕਰਨਾ ਚਾਹੁੰਦੀ ਤੇ ਟੈਕਸ ਕੱਟ ਦਾ ਜੋ ਉਹਨਾਂ ਨੇ ਬੀਤੇ ਦਿਨੀ ਐਲਾਨ ਕੀਤਾ ਸੀਗਾ ਤੇ ਉਸ ਚੀਜ਼ ਨੂੰ ਉਹ ਪੂਰਾ ਕਰਨਾ ਚਾਹੁੰਦੇ ਨੇ। ਅਮਰੀਕਾ ਦੇ ਨਾਲ ਕੈਨੇਡਾ ਦੇ ਵਧੀਆ ਤਾਲੁਕਾਤ ਹੋਣ ਤੇ ਇਸ ਚੀਜ਼ ਦੇ ਉੱਪਰ ਖਾਸ ਤੌਰ ਤੇ ਉੱਪਰ ਉਹਨਾਂ ਨੇ ਧਿਆਨ ਦੇਣਾ। ਤੇ ਜਿਵੇਂ ਮੈਂ ਕਿਹਾ ਸੀਗਾ ਕਿ ਇਨਫਰਾਸਟ੍ਰਕਚਰ ਨੂੰ ਲੈ ਕੇ ਫਾਸਟ ਟਰੈਕ ਉਹ ਕੰਮ ਕਰਨਾ ਚਾਹੁੰਦੇ ਨੇ, ਬਹੁਤ ਸਾਰੇ ਇਨਫਰਾਸਟ੍ਰਕਚਰ ਨੂੰ ਲੈ ਕੇ ਪ੍ਰੋਜੈਕਟ ਨੇ ਤੇ ਉਹਨਾਂ ਦੇ ਉੱਪਰ ਉਹ ਖਾਸ ਤੌਰ ਤੇ ਤਵੱਜੋ ਦੇਣਾ ਚਾਹੁੰਦੇ ਨੇ। ਤੇ ਬਾਕੀ ਕੈਨੇਡਾ ਦੇ ਵਿੱਚ ਫ੍ਰੀ ਟ੍ਰੇਡ ਹੋ ਸਕੇ, ਇੱਥੇ ਜਿਹੜੇ ਵੱਖ-ਵੱਖ ਬੈਰੀਅਰਸ ਨੇ ਸੋ ਉਹਨਾਂ ਨੂੰ ਉਹ ਦੂਰ ਕਰਨਾ ਚਾਹੁੰਦੇ ਨੇ। ਸੋ ਇਹ ਸਾਰੀਆਂ ਗੱਲਾਂ ਬਾਤਾਂ ਨੇ ਜੋ ਸਾਨੂੰ ਇਹ ਆਉਣ ਵਾਲੇ ਦਿਨਾਂ ਦੌਰਾਨ ਪਾਰਲੀਮੈਂਟ ਵਿੱਚ ਦੇਖਣ ਨੂੰ ਮਿਲਣਗੀਆਂ, ਵੱਖ-ਵੱਖ ਤਰੀਕੇ ਦੇ ਬਿੱਲ ਪੇਸ਼ ਹੋਣਗੇ। ਸੋ ਇਹੀ ਕੁਛ ਜੋ ਉਹਨਾਂ ਦਾ ਵਿਜ਼ਨ ਹੈ, ਜੋ ਕਿੰਗ ਚਾਰਲਸ ਦੀ ਥਰੋਨ ਸਪੀਚ ਜੋ ਉਹਨਾਂ ਨੇ ਅੱਜ 11 ਵਜੇ ਦੇਣੀ ਹੈ, ਸੋ ਇਹਦੇ ਵਿੱਚ ਇਹ ਝਲਕੇਗਾ। ਤਾਂ ਉਹ ਥਰੋਨ ਸਪੀਚ ਤੋਂ ਬਾਅਦ ਫਿਰ ਜਿਹੜੇ ਜਿੰਨੇ ਵੀ ਕੰਮਕਾਜ ਨੇ ਉਹ ਸ਼ੁਰੂ ਕੀਤੇ ਜਾਣਗੇ। ਸੋ ਇਹ ਸਾਰਾ ਕੁਝ ਹੋਵੇਗਾ। ਸੋ ਇੱਕ ਤਰੀਕੇ ਨਾਲ ਜਿਵੇਂ ਮੈਂ ਸ਼ੁਰੂਆਤ 'ਚ ਕਿਹਾ, ਇਹ ਅਮਰੀਕਾ ਨੂੰ ਇੱਕ ਸੰਕੇਤ ਹੈ ਕਿ ਤੁਹਾਡੇ ਨਾਲ ਅਸੀਂ ਨਹੀਂ ਆ, ਅਸੀਂ ਯੂਕੇ ਦੇ ਨਾਲ ਜੋ ਸਿਸਟਮ ਚੱਲਿਆ ਆ ਰਿਹਾ ਉਹਦੇ ਵਿੱਚ ਇਹ ਠੀਕ ਹੈ।
ਜੀ। ਸੋ ਉਧਰ ਸਰਕਾਰ ਦਾ ਪਾਰਲੀਮੈਂਟ ਉਹ ਵੀ ਦੇਰ ਬਾਅਦ ਪਤਾ ਹੀ ਹੈ ਜੀ, ਫਿਰ ਇਲੈਕਸ਼ਨ ਆ ਗਈ, ਉਹ ਤੋਂ ਪਹਿਲਾਂ ਹੀ ਭੰਗ ਹੋ ਗਈ ਸੀ, ਫਿਰ ਦੁਬਾਰੇ ਸ਼ੁਰੂ ਹੋਇਆ। ਸੋ ਹੁਣ ਪੋਲੀਵਰ ਹੁਣ ਕਹਿੰਦੇ ਵੀ ਜੋ ਵੀ ਸਰਕਾਰ ਮੌਜੂਦਾ, ਚਾਹੇ ਮਿਨੋਰਿਟੀ ਵਾਲੀ ਸਰਕਾਰ ਹੈ, ਪਰ ਕਹਿੰਦੇ ਅਸੀਂ ਸਮਰਥਨ ਕਰਾਂਗੇ ਜਿਹਦੇ ਕੰਮਕਾਜ ਦੇ ਲਈ।
ਆ ਬਿਲਕੁਲ, ਦੇਖੋ ਹੁਣ ਇਹ ਥਰੋਨ ਸਪੀਚ ਤੋਂ ਬਾਅਦ ਇਹ ਜੋ ਰੈਗੂਲਰ ਕੰਮਕਾਜ ਹੈ ਪਾਰਲੀਮੈਂਟ ਦਾ ਸ਼ੁਰੂ ਹੋ ਜਾਣਾ ਆ। ਸੋ ਇਹਦੇ ਵਿੱਚ ਜੋ ਸਪੀਕਰ ਨੇ ਪਾਰਲੀਮੈਂਟ ਦੇ, ਸੋ ਉਹ ਚੁਣੇ ਜਾ ਚੁੱਕੇ ਨੇ। ਸੋ ਲਿਬਰਲ ਐਮਪੀ ਜੋ ਫਰਾਂਸਿਸ ਸਕਾਰਪਲੀਗਿਆ ਨੇ, ਜੋ ਕਿ ਕੁਬੈਕ ਨਾਲ ਸੰਬੰਧਿਤ ਨੇ, ਸੋ ਉਹਨਾਂ ਨੂੰ ਇਹ ਸਪੀਕਰ ਬਣਾ ਦਿੱਤਾ ਗਿਆ ਆ। ਸੋ ਇਸ ਤੋਂ ਬਾਅਦ ਹੁਣ ਅੱਗੇ ਦੇਖਣਾ ਆ ਵੀ ਕਿਸ ਢੰਗ ਦੇ ਨਾਲ ਹੁਣ ਇਹ ਆਪਣੀ ਜ਼ਿੰਮੇਵਾਰੀ ਐਜ਼ ਸਪੀਕਰ ਨਿਭਾਉਂਦੇ ਨੇ। ਸੋ ਇਹਦੇ ਵਿੱਚ ਜੇਕਰ ਅਸੀਂ ਆਪੋਜੀਸ਼ਨ ਪਾਰਟੀ ਦੀ ਗੱਲ ਕਰੀਏ ਤੇ ਕੰਜ਼ਰਵੇਟਿਵ ਪਾਰਟੀ, ਕਿਉਂਕਿ ਦੇਖੋ ਇਹ ਜੋ ਇਹ ਪੋਲੀਅਵ ਸਾਹਿਬ ਨੇ ਇਸ ਸਮੇਂ ਉਹ ਸਾਂਸਦ ਨਹੀਂ ਆ, ਪਾਰਲੀਮੈਂਟ ਦਾ ਹਿੱਸਾ ਨਹੀਂ ਆ, ਪਰ ਉਹਨਾਂ ਨੇ ਜੋ ਸੰਕੇਤ ਦਿੱਤੇ ਨੇ ਉਹ ਕਹਿੰਦੇ ਕਿ ਖਾਸ ਤੌਰ ਤੇ ਜੋ ਅਮਰੀਕਾ ਦੇ ਨਾਲ ਇਹ ਚੰਗੇ ਤਾਲੁਕਾਤ ਬਣਾਉਣ ਦੀ ਗੱਲ ਹੈ, ਕਹਿੰਦੇ ਕਿ ਉਸ ਤਾਲੁਕਾਤ ਬਣਾਉਣ ਦੇ ਜੋ ਸਰਕਾਰ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾਣਗੀਆਂ, ਜੋ ਸਰਕਾਰ ਵੱਲੋਂ ਇਹ ਯਤਨ ਕੀਤੇ ਜਾਣਗੇ, ਤਾਂ ਉਹਦੇ ਵਿੱਚ ਕਹਿੰਦੇ ਕਿ ਉਹ ਇਹ ਸਰਕਾਰ ਦਾ ਸਾਥ ਦੇਣਗੇ। ਇਸ ਤਰੀਕੇ ਦੇ ਕੰਜ਼ਰਵੇਟਿਵ ਪਾਰਟੀ ਦੇ ਆਗੂ ਵੱਲੋਂ ਗੱਲਾਂ ਕੀਤੀਆਂ ਜਾ ਰਹੀਆਂ ਨੇ। ਤੇ ਐਂਡਰੂ ਸ਼ੀਅਰ ਸਾਹਿਬ ਦੀ ਵੀ ਗੱਲਬਾਤ ਕਰੀਏ ਤਾਂ ਉਹਨਾਂ ਨੇ ਵੀ, ਕਿਉਂਕਿ ਹੁਣ ਉਹਨਾਂ ਦੀ ਗੈਰ ਹਾਜ਼ਰੀ ਤੇ ਪੀਅਰ ਪੋਲੀਵਰ ਸਾਹਿਬ ਦੀ ਗੈਰ ਹਾਜ਼ਰੀ ਦੇ ਵਿੱਚ ਇਹ ਆਪੋਜੀਸ਼ਨ ਲੀਡਰ ਦਾ ਕੰਮ ਇਹ ਜਿਹੜਾ ਐਂਡਰੂ ਸ਼ੀਅਰ ਸਾਹਿਬ ਨੇ ਦੇਖਣਾ ਆ, ਤਾਂ ਜੋ ਅਲਬਰਟਾ ਦੇ ਵਿੱਚ ਵੱਖਵਾਦ ਦੀ ਗੱਲ ਚੱਲ ਰਹੀ ਹੈ ਜਾਂ ਕੁਝ ਲੋਕ ਉੱਤੇ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਕਰ ਰਹੇ ਨੇ, ਤਾਂ ਉਹਨਾਂ ਨੇ ਇਹ ਗੱਲ ਕਹੀ ਹੈ, ਕਹਿੰਦੇ ਕਿ ਉਹ ਯੂਨਾਈਟਿਡ ਕੈਨੇਡਾ ਦੇ ਪੱਖ ਦੇ ਵਿੱਚ ਨੇ, ਉਹ ਚਾਹੁੰਦੇ ਨੇ ਵੀ ਮੁਲਕ ਇਕਜੁੱਟ ਰਹੇ। ਪਰ ਉਹਨਾਂ ਨੇ ਜੋ ਇਹ ਅਲਬਰਟਾ ਦੇ ਵਿੱਚ ਵੱਖਵਾਦ ਦੀਆਂ ਗੱਲਾਂ ਚੱਲ ਰਹੀਆਂ, ਇਹਦੇ ਉੱਪਰ ਕੁਝ ਸਟੇਟਮੈਂਟ ਦੇਣ ਤੋਂ ਇਹ ਟਾਲ ਮਟੋਲ ਕੀਤਾ ਆ। ਉਹ ਕਹਿੰਦੇ ਵੀ ਕੁਝ ਮੁੱਦੇ ਇਹ ਜਿਹੜੇ ਪ੍ਰੋਵਿੰਸਾਂ ਦੇ ਹੁੰਦੇ ਨੇ, ਸੋ ਕਹਿੰਦੇ ਬਿਹਤਰ ਆ ਵੀ ਉਹਦੇ ਵਿੱਚ ਪ੍ਰੋਵਿੰਸਿਸ ਜਿਹੜੇ ਨੇ, ਉਹਨਾਂ ਦੇ ਪ੍ਰੀਮੀਅਰਸ ਜਿਹੜੇ ਨੇ, ਉਹ ਆਪਣੇ ਇਹ ਬਿਆਨ ਜਾਂ ਆਪਣਾ ਰੁਖ ਜਿਹੜਾ ਸਪਸ਼ਟ ਕਰਨ। ਪਰ ਕਹਿੰਦੇ ਵੈਸੇ ਮੈਂ ਇਹ ਯੂਨਾਈਟਿਡ ਕੈਨੇਡਾ ਦੇ ਹੱਕ ਦੇ ਵਿੱਚ ਆ, ਪਰ ਇਸ ਮੁੱਦੇ ਤੇ ਮੈਂ ਚਾਹੁੰਦਾ ਕਿ ਪ੍ਰੋਵਿੰਸ ਆਪਣਾ ਜੋ ਪੱਖ ਹੈ ਉਹ ਬਿਹਤਰ ਤਰੀਕੇ ਨਾਲ ਰੱਖੇ। ਇਹ ਦੂਜੇ ਪਾਸੇ ਮੈਂ ਜਿਵੇਂ ਇਹ ਪੋਲੀਵਰ ਸਾਹਿਬ ਦੀ ਗੱਲ ਕੀਤੀ ਹੈ, ਸੋ ਉਹਨਾਂ ਨੇ ਕਿਹਾ ਵੀ ਜਿਹੜੇ ਅਹਿਮ ਕੰਮ ਹੋਣਗੇ, ਖਾਸ ਤੌਰ ਤੇ ਅਮਰੀਕਾ ਦੇ ਨਾਲ ਰਿਸ਼ਤਿਆਂ ਨੂੰ ਲੈ ਕੇ, ਉਹ ਉਸ ਮੁੱਦੇ ਤੇ ਸਰਕਾਰ ਦਾ ਸਾਥ ਜੋ ਹੈ ਉਹ ਦੇਣਗੇ।
ਤੇ ਦੂਸਰੇ ਪਾਸੇ ਆਪਣਾ ਪਾਰਟੀ ਦਾ ਸਟੇਟਸ ਵੀ ਗਵਾ ਚੁੱਕੀ ਹੈ ਐਨਡੀਪੀ, ਤੇ ਪਰ ਉਹ ਵੀ ਕਹਿ ਰਹੇ ਨੇ, ਕਹਿੰਦੇ ਜੀ ਅਸੀਂ ਅਹਿਮ ਰੋਲ ਨਿਭਾਵਾਂਗੇ ਜੀ ਆਪਣਾ। ਜੀ।
ਦੇਖੋ, ਇਹ ਇੱਕ ਪਾਰਲੀਮੈਂਟ ਦੇ ਵਿੱਚ ਜੇ ਤੁਹਾਡੇ ਕੋਲ ਅਫੀਸ਼ੀਅਲ ਪਾਰਟੀ ਦਾ ਇੱਕ ਦਰਜਾ ਇਹ ਤੁਹਾਨੂੰ ਮਿਲੇ, ਤਾਂ ਉਹਦੇ ਵਾਸਤੇ ਇਹ ਘੱਟੋ ਘੱਟ ਤੁਹਾਡੇ ਕੋਲ 12 ਐਮਪੀ ਜ਼ਰੂਰ ਹੋਣੇ ਚਾਹੀਦੇ ਆ। ਇਸ ਵਾਰ ਅਸੀਂ ਐਨਡੀਪੀ ਦਾ ਜੋ ਪ੍ਰਦਰਸ਼ਨ ਹੈ, ਇਹ ਇਹਨਾਂ ਪਾਰਲੀਮੈਂਟਰੀ ਚੋਣਾਂ ਦੇ ਵਿੱਚ ਦੇਖਿਆ ਆ ਵੀ ਉਹਨਾਂ ਕੋਲ 12 ਸੀਟਾਂ ਨਹੀਂ ਆ ਸਕੀਆਂ। ਤੇ ਉਹਨਾਂ ਦੇ ਆਗੂ ਇਹ ਜਗਮੀਤ ਸਿੰਘ ਹੋਰੀ ਇਹ ਆਪਣੀ ਸੀਟ ਹਾਰ ਗਏ। ਉਸ ਤੋਂ ਬਾਅਦ ਉਹਨਾਂ ਨੇ ਐਜ਼ ਏ ਲੀਡਰ ਇਹ ਆਪਣਾ ਰਿਜ਼ਾਈਨ ਕੀਤਾ। ਫਿਰ ਡੌਨ ਡੇਵਿਸ ਜਿਹੜੇ ਨੇ ਉਹ ਨਵੇਂ ਐਂਟਰੀਮ ਲੀਡਰ ਬਣਾਏ ਗਏ। ਤੇ ਉਹ ਹੁਣ ਇਹ ਗੱਲ ਆਖ ਰਹੇ ਨੇ, ਕਹਿੰਦੇ ਕਿ ਭਾਵੇਂ ਕਿ ਉਹਨਾਂ ਕੋਲ ਅਫੀਸ਼ੀਅਲ ਪਾਰਟੀ ਸਟੇਟਸ ਨਹੀਂ ਆ, ਪਰ ਉਸ ਦੇ ਬਾਵਜੂਦ ਵੀ ਉਹ ਕਹਿੰਦੇ ਵੀ ਪਾਰਲੀਮੈਂਟ ਦੇ ਵਿੱਚ ਅਹਿਮ ਰੋਲ ਨਿਭਾਉਣਾ ਚਾਹੁੰਦੇ ਨੇ। ਉਹ ਚਾਹੁੰਦੇ ਨੇ ਕਿ ਵੱਖ-ਵੱਖ ਜਿਹੜੇ ਅਹਿਮ ਮੁੱਦੇ ਹੁੰਦੇ ਨੇ ਤਾਂ ਉਹਨਾਂ ਦੇ ਵਿੱਚ ਉਹਨਾਂ ਦੀ ਪਾਰਟੀ ਦਾ ਵੀ ਅਹਿਮ ਰੋਲ ਹੋਵੇ। ਇਸ ਤਰੀਕੇ ਦੀ ਉਹਨਾਂ ਨੇ ਇਹ ਗੱਲ ਕਹੀ ਆ, ਇਸ ਤਰੀਕੇ ਦੀ ਉਹਨਾਂ ਨੇ ਇੱਛਾ ਵੀ ਜਤਾਈ ਹੈ, ਕਿਉਂਕਿ ਜਦੋਂ ਵੀ ਕਿਸੇ ਪਾਰਟੀ ਕੋਲ ਸਟੇਟਸ ਹੁੰਦਾ ਆ ਪਾਰਲੀਮੈਂਟ ਦੇ ਵਿੱਚ, ਤੇ ਬਹੁਤ ਸਾਰੇ ਫਿਰ ਉਹਨਾਂ ਨੂੰ ਸਹੂਲਤਾਂ ਵੀ ਮਿਲਦੀਆਂ ਨੇ, ਜਿਵੇਂ ਇਹ ਬਹੁਤ ਸਾਰੇ ਫੰਡਿੰਗ ਵੀ ਹੁੰਦੀਆਂ ਨੇ, ਉਹ ਮਿਲਦੀਆਂ ਨੇ। ਨਾਲ ਜੋ ਵੱਖ-ਵੱਖ ਪਾਰਲੀਮੈਂਟਰੀ ਕਮੇਟੀਆਂ ਹੁੰਦੀਆਂ ਨੇ, ਜੋ ਬਹੁਤ ਸਾਰੇ ਮੁੱਦਿਆਂ ਦੇ ਉੱਪਰ ਪਾਰਲੀਮੈਂਟਰੀ ਕਮੇਟੀਆਂ ਬਣਦੀਆਂ ਨੇ, ਜਿਹਦੇ ਵਿੱਚ ਪਾਰਟੀਆਂ ਦੇ ਜਾਂਦੇ ਨੇ ਤੇ ਆਪੋਜੀਸ਼ਨ ਪਾਰਟੀਆਂ ਨੂੰ ਵੀ ਉਹਦੇ 'ਚ ਮੌਕਾ ਮਿਲਦਾ ਆ। ਫਿਰ ਜਦੋਂ ਤੁਹਾਡੇ ਕੋਲ ਉਹ ਸਟੇਟਸ ਹੀ ਹੈ ਨਹੀਂ ਆ, ਫਿਰ ਉਹ ਤੁਹਾਡੀ ਜਿਹੜੀ ਉਹਦੇ ਵਿੱਚ ਨੁਮਾਇੰਦਗੀ ਆ, ਸੋ ਉਹਦੀ ਨੁਮਾਇੰਦਗੀ ਹੋਣ ਦੇ ਜਿਹੜੇ ਚਾਂਸ ਉਹ ਵੀ ਖਤਮ ਹੋ ਜਾਂਦੇ ਨੇ। ਪਰ ਇਸ ਦੇ ਬਾਵਜੂਦ ਵੀ ਐਨਡੀਪੀ ਇਹ ਗੱਲ ਆਖ ਰਹੀ ਹੈ ਕਿ ਅਸੀਂ ਚਾਹੁੰਦੇ ਹਾਂ ਵੀ ਅਸੀਂ ਵਧੀਆ ਰੋਲ ਨਿਭਾਈਏ, ਵੱਖ-ਵੱਖ ਮੁੱਦਿਆਂ ਦੇ ਉੱਪਰ ਅਸੀਂ ਆਪਣਾ ਜੋ ਇਹ ਗੱਲਬਾਤ ਹੈ, ਜੋ ਲੋਕਾਂ ਦੀ ਗੱਲਬਾਤ ਹੈ, ਉਹਨਾਂ ਦੇ ਜੋ ਪਾਰਟੀ ਦਾ ਸਟੈਂਡ ਹੈ, ਤੇ ਉਹਦੇ ਉੱਪਰ ਅਸੀਂ ਪਹਿਰਾ ਦਈਏ।
ਜੀ ਜੀ
ਤੇ ਬਾਕੀ ਹੁਣ ਦੇਖਦੇ ਹਾਂ ਕਿ ਉਹਨਾਂ ਕੋਲ ਸਿਰਫ ਦੇਖੋ 7 ਸੀਟਾਂ ਆ, ਕਿ ਕਿਸ ਢੰਗ ਦੇ ਨਾਲ ਉਹ ਆਪਣਾ ਰੋਲ ਨਿਭਾਉਂਦੇ ਨੇ।
ਜੀ
ਪਰ ਉਹਨਾਂ ਦੇ ਲੀਡਰ ਨੇ ਇਹ ਜ਼ਰੂਰ ਇਹ ਗੱਲ ਕਹੀ ਆ ਕਿ ਅਸੀਂ ਵਧੀਆ ਢੰਗ ਦੇ ਨਾਲ ਰੋਲ ਜਿਹੜਾ ਆ ਆਪੋਜੀਸ਼ਨ ਦੇ ਵਿੱਚ ਬੈਠ ਕੇ ਇਹ ਨਿਭਾਉਣਾ ਚਾਹੁੰਦੇ ਹਾਂ ਜੀ।
ਇੱਕ ਖਬਰ ਜਿਹੜੀ ਅਹਿਮ ਬਣੀ ਹੈ ਉਹ ਪ੍ਰੈਂਟ ਸਾਹਿਬ, ਕਿਹੜਾ ਇਦਾਂ ਦਾ ਬਿਆਨ ਦੇਤਾ ਅਨੀਤਾ ਆਨੰਦ ਉਹਨਾਂ ਨੇ ਵੀ ਜਿਹੜੀਆਂ ਸਿੱਖ ਜਥੇਬੰਦੀਆਂ ਨਾਰਾਜ਼ ਆ ਜਿਹੜੀਆਂ ਦਿਸ ਰਹੀਆਂ ਨੇ?
ਦੇਖੋ, ਅਨੀਤਾ ਆਨੰਦ ਇਸ ਸਮੇਂ ਕੈਨੇਡਾ ਦੇ ਜੋ ਫੋਰਨ ਅਫੇਅਰ ਮਿਨਿਸਟਰੀ ਉਹਨਾਂ ਦੇ ਕੋਲ ਹੈ, ਸੋ ਉਹ ਐਕਸਟਰਨਲ ਅਫੇਅਰ ਮਿਨਿਸਟਰੀ ਦਾ ਕੰਮਕਾਜ ਉਹ ਦੇਖ ਰਹੇ ਨੇ। ਤਾਂ ਇਹਦੇ ਵਿੱਚ ਉਹਨਾਂ ਨੇ ਇੱਕ ਉਹਨਾਂ ਦੀ ਸਟੇਟਮੈਂਟ ਸਾਹਮਣੇ ਆਈ ਹੈ, ਜਿਹਦੇ ਵਿੱਚ ਉਹਨਾਂ ਨੇ ਜੋ ਭਾਰਤ ਦੇ ਐਕਸਟਰਨਲ ਅਫੇਅਰ ਮਿਨਿਸਟਰ ਨੇ ਇਹ ਡਾਕਟਰ ਸੁਬਰਾਮਨੀਅਮ ਜੈਸ਼ੰਕਰ, ਸੋ ਉਹਨਾਂ ਦੇ ਨਾਲ ਉਹਨਾਂ ਨੇ ਕਿਹਾ ਵੀ ਮੇਰੀ ਗੱਲ ਹੋਈ ਹੈ ਤੇ ਕਹਿੰਦੇ ਵੀ ਇਸ ਗੱਲਬਾਤ ਦੇ ਵਿੱਚ ਇਹ ਭਾਰਤ ਤੇ ਕੈਨੇਡਾ ਦੇ ਰਿਸ਼ਤਿਆਂ ਨੂੰ ਇਹ ਬਿਹਤਰ ਬਣਾਉਣ ਵਾਸਤੇ, ਇਕਨੋਮਿਕ ਕੋਆਪਰੇਸ਼ਨ ਵਧੀਆ ਬਣਾਉਣ ਵਾਸਤੇ ਜਾਂ ਹੋਰ ਜੋ ਦੋਵਾਂ ਮੁਲਕਾਂ ਦੀਆਂ ਪ੍ਰਾਇਓਰਟੀਜ਼ ਨੇ ਵੀ ਉਹਨਾਂ ਦੇ ਉੱਪਰ ਕੰਮ ਕਰਨ ਵਾਸਤੇ ਕਹਿੰਦੇ ਗੱਲਬਾਤ ਹੋਈ ਹੈ। ਤੇ ਉਹਨਾਂ ਨੇ ਕਿਹਾ ਵੀ ਗੱਲਬਾਤ ਵਧੀਆ ਰਹੀ ਹੈ ਤੇ ਅਸੀਂ ਉਮੀਦ ਕਰਦੇ ਹਾਂ ਕਿ ਭਾਰਤ ਤੇ ਕੈਨੇਡਾ ਦੇ ਰਿਸ਼ਤੇ ਜਿਹੜੇ ਨੇ ਆਉਣ ਵਾਲੇ ਸਮੇਂ ਦੌਰਾਨ ਇਹ ਵਧੀਆ ਬਣਨਗੇ। ਸੋ ਦੇਖੋ, ਰਿਸ਼ਤੇ ਕਿਸੇ ਵੀ ਮੁਲਕ ਦੇ ਨਾਲ ਇਹ ਚੰਗੇ ਹੋਣੇ ਚਾਹੀਦੇ ਨੇ, ਭਾਵੇਂ ਤੁਹਾਡੇ ਗੁਆਂਢੀ ਮੁਲਕ ਹੋਣ ਜਾਂ ਗੁਆਂਢੀ ਮੁਲਕ ਨਹੀਂ ਵੀ ਹਨ, ਤੇ ਜਿਹੜੇ ਦੁਨੀਆ ਦੇ ਹੋਰ ਚੰਗੇ ਮੁਲਕ ਨੇ, ਵੱਡੀਆਂ ਡੈਮੋਕ੍ਰੇਸੀਆਂ ਨੇ, ਕਿਉਂਕਿ ਭਾਰਤ ਇੱਕ ਵੱਡੀ ਡੈਮੋਕ੍ਰੇਸੀ ਹੈ। ਸੋ ਉਹਦੇ ਨਾਲ ਵੀ ਅਗਰ ਕੈਨੇਡਾ ਦੇ ਰਿਸ਼ਤੇ ਵਧੀਆ ਬਣਦੇ ਨੇ ਤਾਂ ਕੈਨੇਡਾ ਵਾਸਤੇ ਵੀ, ਭਾਰਤ ਵਾਸਤੇ ਵੀ ਚੰਗੀ ਗੱਲ ਹੈ। ਪਰ ਇਹਦੇ ਵਿੱਚ ਗੱਲ ਇਹ ਆ ਕਿ ਪਿਛਲੇ ਸਮੇਂ ਦੌਰਾਨ ਜੋ ਘਟਨਾਵਾਂ ਵਾਪਰੀਆਂ ਨੇ, ਅਸੀਂ ਦੇਖਿਆ ਕਿ ਭਾਈ ਹਰਦੀਪ ਸਿੰਘ ਨਿੱਜਰ ਹੁਣਾਂ ਦਾ ਕਤਲ ਹੋਇਆ ਤੇ ਉਹਦੇ ਜਿਹੜੇ ਦੋਸ਼ ਨੇ ਉਹ ਭਾਰਤ ਸਰਕਾਰ ਦੇ ਏਜੰਟਸ ਦੇ ਉੱਪਰ ਲੱਗੇ, ਤੇ ਜਸਟਿਨ ਟਰੂਡੋ ਸਾਹਿਬ ਦੇ ਸਮੇਂ ਅਸੀਂ ਦੇਖਿਆ ਵੀ ਕਾਫੀ ਐਲੀਗੇਸ਼ਨਸ ਲੱਗੇ, ਇਹ ਦੋਵਾਂ ਮੁਲਕਾਂ ਨੇ ਜਿਹੜੇ ਆਪਣੇ ਡਿਪਲੋਮੈਟਸ ਨੇ ਇੱਕ ਦੂਜੇ ਦੇ ਉਹਨਾਂ ਨੂੰ ਕੱਢਿਆ, ਤਾਂ ਰਿਸ਼ਤੇ ਕਾਫੀ ਖਰਾਬ ਹੋਏ ਨੇ। ਤਾਂ ਇਹਦੇ ਵਿੱਚ ਇੱਕ ਇਹ ਵੀ ਐਲੀਗੇਸ਼ਨਸ ਇਸ ਤਰੀਕੇ ਦੇ ਲੱਗਦੇ ਰਹੇ ਨੇ ਕਿ ਜੋ ਟਰਾਂਸ ਨੈਸ਼ਨਲ ਰਿਪਰੈਸ਼ਨ ਦਾ ਮੁੱਦਾ ਆ ਵੀ ਉਹਦੇ ਤੇ ਜਿਸ ਤਰੀਕੇ ਦੇ ਐਲੀਗੇਸ਼ਨਸ ਲੱਗੇ ਸਨ ਵੀ ਉਸ ਤਰੀਕੇ ਦਾ ਸਹਿਯੋਗ ਭਾਰਤ ਵੱਲੋਂ ਕੈਨੇਡਾ ਨੂੰ ਨਹੀਂ ਦਿੱਤਾ ਜਾ ਰਿਹਾ। ਸੋ ਇਹਦੇ ਵਿੱਚ ਹੁਣ ਜੋ ਸਿੱਖ ਜਥੇਬੰਦੀਆਂ ਨੇ, ਉਹਨਾਂ ਦਾ ਖਦਸ਼ਾ ਇਸ ਤਰੀਕੇ ਦਾ ਆ ਵੀ ਉਹ ਕਹਿੰਦੇ ਕਿ ਜਦੋਂ ਤੱਕ ਇਹ ਗੱਲਾਂ ਇਹ ਸਪਸ਼ਟ ਨਹੀਂ ਹੋ ਰਹੀਆਂ, ਇਹ ਕਲੀਅਰ ਨਹੀਂ ਹੋ ਰਹੀਆਂ ਕਿ ਇਹਨਾਂ ਗੱਲਾਂ ਬਾਤਾਂ ਦੇ ਉੱਪਰ ਭਾਰਤ ਸਰਕਾਰ ਦਾ ਅੱਜ ਕੀ ਰੁਖ ਹੈ, ਇਹਦੇ ਵਿੱਚ WSO ਦੀ ਗੱਲ ਕਰ ਲਈਏ, ਸਿੱਖ ਫੈਡਰੇਸ਼ਨ ਆਫ ਕੈਨੇਡਾ ਦੀ ਗੱਲ ਕਰ ਲਈਏ, ਸੋ ਇਹ ਕਹਿ ਰਹੇ ਨੇ, ਕਹਿੰਦੇ ਕਿ ਇਹ ਚੀਜ਼ਾਂ ਵੀ ਸਪਸ਼ਟ ਹੋਣੀਆਂ ਚਾਹੀਦੀਆਂ ਨੇ ਕਿ ਭਾਰਤ ਉਹਨਾਂ ਗੱਲਾਂ ਤੇ ਸਹਿਯੋਗ ਕਰਨ ਵਾਸਤੇ ਜਾਂ ਉਹਨਾਂ ਚੀਜ਼ਾਂ ਦੇ ਉੱਪਰ ਜੋ ਕੈਨੇਡਾ ਦੇ ਕੰਸਰਨਸ ਨੇ ਵੀ ਉਹਨਾਂ ਦੇ ਉੱਪਰ ਕੰਮ ਕਰਨ ਵਾਸਤੇ ਤਿਆਰ ਹੈ ਜਾਂ ਨਹੀਂ ਤਿਆਰ ਹੈ। ਫਿਰ ਕਹਿੰਦੇ ਵੀ ਇਹ ਚੀਜ਼ਾਂ ਇਹ ਵੀ ਜ਼ਰੂਰ ਜਿਹੜੀਆਂ ਨੇ ਇਹ ਸਾਹਮਣੇ ਆਉਣੀਆਂ ਚਾਹੀਦੀਆਂ ਨੇ, ਖਾਸ ਤੇ ਕਹਿੰਦੇ ਵੀ ਇਹ ਸਿੱਖ ਭਾਈਚਾਰੇ ਦੇ ਕੰਸਰਨਸ ਨੇ। ਤਾਂ ਇਹਨਾਂ ਗੱਲਾਂ ਨੂੰ ਫਿਰ ਇਹ ਮੁੱਦਾ ਬਣਾ ਕੇ ਜਾਂ ਇਹਨਾਂ ਗੱਲਾਂ ਦੇ ਆਧਾਰ ਦੇ ਉੱਪਰ ਇਹ ਸਿੱਖ ਜਥੇਬੰਦੀਆਂ ਜੋ ਸਟੇਟਮੈਂਟ ਤੇ ਅਨੀਤਾ ਆਨੰਦ ਵੱਲੋਂ ਦਿੱਤੀ ਗਈ ਹੈ, ਸੋ ਉਹਨਾਂ ਨੇ ਇਸ ਚੀਜ਼ ਨੂੰ ਲੈ ਕੇ ਆਪਣੇ ਇਤਰਾਜ਼ ਜਿਹੜੇ ਨੇ ਜਤਾਏ ਨੇ, ਕਹਿੰਦੇ ਵੀ ਸਬੰਧ ਚੰਗੇ ਬਣ।
ਜੀ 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 ਪ੍ਰਧਾਨ ਸਾਹਿਬ, ਪ੍ਰਧਾਨ ਸਾਹਿਬ, ਆਵਾਜ਼ ਆ ਰਹੀ ਹੈ ਜੀ?
ਜੀ, ਮੈਨੂੰ ਤੁਹਾਡੀ ਆਵਾਜ਼ ਆ ਰਹੀ।
ਜੀ, ਵਿੱਚ ਥੋੜਾ ਜਿਹਾ ਡਿਸਟਰਬੈਂਸ ਆਈ ਸੀ। ਜੀ ਜੀ।
ਜੀ, ਹੋਰ ਜੋ ਵਿੱਚ ਚੱਲ ਰਹੀਆਂ ਨੇ ਉਹਦੇ ਵਿੱਚ ਅਸੀਂ ਕਰੀਏ, ਕੈਨੇਡਾ ਏਜੰਸੀ ਹੈ, ਸੋ ਉਹਦੇ ਹਵਾਲੇ ਨਾਲ ਖਬਰ ਹੈ, ਕਹਿੰਦੇ ਕਿ 280 ਜੋ ਪੱਕੀਆਂ ਜੌਬਸ ਸੀਆਂ ਤੇ ਉਹਨਾਂ ਨੂੰ ਖਤਮ ਕਰ ਰਹੇ ਨੇ। ਤਾਂ ਇਹਦੇ ਵਿੱਚ ਕਹਿੰਦੇ ਕੁਝ ਆਪਣੇ ਖਰਚੇ ਘਟਾ ਰਹੇ ਨੇ, ਕੁਝ ਇਹਨਾਂ ਦੇ ਜੋ ਇਹ ਫਿਜ਼ੀਕਲ ਕਨਸਟ੍ਰੇਂਟ ਨੇ, ਸੋ ਉਹਨਾਂ ਦੇ ਆਧਾਰ ਦੇ ਉੱਪਰ ਫੈਸਲਾ ਲਿਆ ਆ। ਸੋ ਕਮਿਸ਼ਨਰ ਬੌਬ ਹੈਮਿਲਟਨ ਤੇ ਡਿਪਟੀ ਕਮਿਸ਼ਨਰ ਜੀਤ ਫਰਾਂਸਾ 14 ਉਹਨਾਂ ਨੇ ਇਹ ਗੱਲ ਕਹੀ ਹੈ ਕਿ CRA ਦੇ ਵਿੱਚ 280 ਪਰਮਾਨੈਂਟ ਜੌਬਸ ਜਿਹੜੀਆਂ ਨੇ ਸੋ ਉਹਨਾਂ ਨੂੰ ਖਤਮ ਕੀਤਾ ਜਾ ਰਿਹਾ। ਤੇ ਦੂਜੇ ਪਾਸੇ ਪਾਸਪੋਰਟ ਕੈਨੇਡਾ ਦੀ ਗੱਲ ਕਰੀਏ, ਉਹ 800 ਜੌਬਸ ਖਤਮ ਕਰ ਰਹੀਆਂ ਨੇ। ਸੋ ਉਹ 800 ਜੌਬ ਦਾ ਕੱਟ ਪਾਸਪੋਰਟ ਕੈਨੇਡਾ ਵੱਲੋਂ ਲਗਾਇਆ ਜਾ ਰਿਹਾ। ਤੇ ਇਹਦੇ ਵਿੱਚ ਉਹ ਕਹਿੰਦੇ ਨੇ ਕਿ ਇਸ ਸਮੇਂ ਕੈਨੇਡਾ ਦੇ ਵਿੱਚ ਵੀ ਪਾਸਪੋਰਟ ਨੂੰ ਰੀਨਿਊ ਕਰਨਾ ਜਾਂ ਨਵੇਂ ਪਾਸਪੋਰਟ ਬਣਾਉਣੇ ਆ, ਕਹਿੰਦੇ ਵੀ ਉਹਦੀ ਇੰਨੀ ਇਸ ਸਮੇਂ ਕਹਿੰਦੇ ਲੋੜ ਨਹੀਂ ਰਹੀ ਆ, ਗਿਣਤੀ ਹੁਣ ਘਟੀ ਆ, ਮੰਗ ਘਟੀ ਆ। ਸੋ ਇਸ ਆਧਾਰ ਤੇ ਇਹਨਾਂ ਨੇ ਵੀ ਇਹ ਜੌਬਸ ਘੱਟ ਲਾਉਣ ਦੀ ਗੱਲਬਾਤ ਕੀਤੀ ਹੈ। ਤੇ ਦੂਜੇ ਪਾਸੇ ਕੈਨੇਡਾ ਪੋਸਟ ਦੀ ਗੱਲ ਕਰੀਏ ਤਾਂ ਉਹ ਹਜੇ ਵੀ ਮੁੱਦਾ ਸੁਲਝਿਆ ਨਹੀਂ ਹੈ, ਹਜੇ ਵੀ ਨੈਗੋਸ਼ੀਏਸ਼ਨ ਚੱਲ ਰਹੀਆਂ ਨੇ। ਤਾਂ ਆਉਣ ਵਾਲੇ ਸਮੇਂ ਦੌਰਾਨ ਇਹਦੇ ਉੱਪਰ ਹੋਰ ਵੀ ਬਹੁਤ ਸਾਰੀਆਂ ਅਪਡੇਟਸ ਆਉਣਗੀਆਂ।
ਜੀ।
ਤੇ ਨਾਲ ਜੇਕਰ ਅਸੀਂ ਵਾਇਆ ਰੇਲ ਦੀ ਵੀ ਗੱਲਬਾਤ ਕਰੀਏ, ਉਹਨਾਂ ਦੇ ਵਰਕਰਸ ਨੇ ਵੀ ਤਕਰੀਬਨ 98% ਜਿਹੜੇ ਉਹਨਾਂ ਦੇ ਵਰਕਰਸ ਨੇ ਉਹਨਾਂ ਨੇ ਯੂਨੀਫੋਰ ਨੂੰ ਕਹਿ ਦਿੱਤਾ ਆ ਕਿ ਉਹ ਇਹ ਸਟ੍ਰਾਈਕ ਅਗਲੇ ਮਹੀਨੇ ਕਰ ਸਕਦੇ ਨੇ। ਸੋ ਅਗਲੇ ਮਹੀਨੇ ਇਹਨਾਂ ਵੱਲੋਂ ਵੀ ਕੈਨੇਡਾ ਦੇ ਵਿੱਚ ਇਸ ਤਰੀਕੇ ਦੀ ਸਟ੍ਰਾਈਕ ਹੋ ਸਕਦੀ ਹੈ। ਸੋ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਇਹਨਾਂ ਦੇ ਹਵਾਲੇ ਦੇ ਨਾਲ ਆ ਰਹੀਆਂ ਨੇ। ਸੋ ਓਵਰਆਲ ਟੀਡੀ ਬੈਂਕ ਵੱਲੋਂ ਜੋ ਗੱਲ ਕਹੀ ਸੀ ਵੀ ਲੱਖ ਦੇ ਕਰੀਬ ਜੌਬਸ ਜਿਹੜੀਆਂ ਨੇ ਆਉਣ ਵਾਲੇ ਸਮੇਂ ਦੌਰਾਨ ਜਾ ਸਕਦੀਆਂ ਨੇ, 2000 ਕੱਟ ਉਹਨਾਂ ਨੇ ਲਾਇਆ। ਕੈਨੇਡਾ ਰੈਵਨਿਊ ਏਜੰਸੀ ਵੱਲੋਂ ਵੀ ਕੱਟ ਲਾ ਦਿੱਤੇ ਗਏ ਨੇ, ਪਾਸਪੋਰਟ ਕੈਨੇਡਾ ਵੀ ਕੱਟ ਲਾ ਰਿਹਾ। ਸੋ ਓਵਰਆਲ ਇਕਨੋਮੀ ਦੇ ਵਿੱਚ ਇਸ ਸਮੇਂ ਕੋਈ ਵਧੀਆ ਹਾਲਾਤ ਜਿਹੜੇ ਆ ਉਹ ਦੇਖਣ ਨੂੰ ਨਜ਼ਰ ਨਹੀਂ ਆ ਰਹੇ ਨੇ। ਜਿਵੇਂ ਅੱਜ ਇਹ ਥਰੋਨ ਸਪੀਚ ਹੋਣੀ ਹੈ, ਇਹ ਸਰਕਾਰ ਆਪਣੀਆਂ ਪ੍ਰਾਇਓਰਟੀ ਦੱਸੇਗੀ, ਅਮਰੀਕਾ ਨਾਲ ਸੰਬੰਧ ਸੁਧਾਰਨ ਦੀ ਗੱਲਬਾਤ ਹੋ ਰਹੀ ਹੈ। ਸੋ ਉਮੀਦ ਉਹ ਕੈਨੇਡਾ ਦੇ ਵਿੱਚ।
ਜੀ ਪ੍ਰਧਾਨ ਸਾਹਿਬ।
ਸੋ
ਪ੍ਰਧਾਨ ਸਾਹਿਬ, ਥੋੜਾ ਜਿਹਾ ਮੈਨੂੰ ਲੱਗਦਾ ਨੈਟਵਰਕ ਦਾ ਇਸ਼ੂ ਆ ਰਿਹਾ। ਪ੍ਰਧਾਨ ਸਾਹਿਬ, ਹੁਣ ਆਵਾਜ਼ ਆ ਰਹੀ ਹੈ ਮੇਰੀ?
ਤੁਹਾਡੀ ਆਵਾਜ਼ ਆ ਰਹੀ ਹੈ।
ਜੀ।
ਪਹਿਲਾਂ ਵੀ ਆ ਰਹੀ।
ਜੀ। ਸੋ ਕੁੱਲ ਮਿਲਾ ਕੇ ਪ੍ਰਧਾਨ ਸਾਹਿਬ, ਅਖੀਰ ਦੇ ਵਿੱਚ ਜੇ ਟੋਟਲ ਕੈਨੇਡਾ ਦੀ ਗੱਲਬਾਤ ਕਰੀਏ ਤਾਂ 280 EMPLOYEE ਇੱਕ ਕੱਢ ਰਹੇ ਨੇ, 800 ਇੱਕ ਕੱਢ ਰਹੇ ਨੇ, 1000 ਇੱਕ ਕੱਢ ਰਹੇ ਨੇ। ਸੋ ਕੁੱਲ ਮਿਲਾ ਕੇ ਤੁਸੀਂ ਇਕਨੋਮੀ ਦੀ ਗੱਲ ਕੀਤੀ ਹੈ ਵੀ ਹਜੇ ਤਾਂ ਇਦਾਂ ਦੇ ਹਾਲਾਤ ਜਿਹੜੇ ਆ ਜੀ ਉਹ ਬਣੇ ਹੋਏ ਨੇ, ਤੇ ਆਉਣ ਵਾਲੇ ਥਰੋਨ ਸਪੀਚ ਤੋਂ ਬਾਅਦ ਦੇਖਦੇ ਹਾਂ ਜੀ ਕੀ ਕੁਝ ਐਲਾਨ। ਖਾਸ ਕਰਕੇ ਸਭ ਦੀਆਂ ਨਿਗਾਹਾਂ ਪ੍ਰਧਾਨ ਸਾਹਿਬ ਇਮੀਗ੍ਰੇਸ਼ਨ ਵਿਭਾਗ ਤੇ ਜ਼ਿਆਦਾ ਟਿਕੀਆਂ ਹੁੰਦੀਆਂ ਨੇ, ਕਿਉਂਕਿ ਬਹੁਤ ਸਾਰੀ ਅਰਥ ਵਿਵਸਥਾ ਨੂੰ ਚਲਾਉਣ ਦੇ ਲਈ ਜਿਹੜੇ ਇਮੀਗ੍ਰੈਂਟਸ ਹੈ ਜੀ ਉਹ ਆਪਣਾ ਯੋਗਦਾਨ ਪਾਉਂਦੇ ਨੇ ਇਹ ਚੀਜ਼ ਦੇ ਵਿੱਚ। ਜੀ।
ਤਾਂ ਬਿਲਕੁਲ, ਦੇਖੋ, ਇਮੀਗ੍ਰੇਸ਼ਨ ਤੇ ਗੱਲ ਕਰੀਏ ਤੇ ਜੋ ਸਰਕਾਰ ਵੱਲੋਂ ਸੰਕੇਤ ਨੇ ਕਿ ਜੋ ਕਾਰਨੀ ਸਾਹਿਬ ਜਿਸ ਤਰੀਕੇ ਦੀ ਗੱਲਾਂ ਬਾਤਾਂ ਕਰ ਰਹੇ ਨੇ, ਉਹ ਚਾਹੁੰਦੇ ਨੇ ਕਿ ਮੌਜੂਦਾ ਇਮੀਗ੍ਰੇਸ਼ਨ ਦਾ ਟਾਰਗੇਟ ਹੈ ਸੋ ਉਸ ਨੂੰ ਇਹ ਘਟਾਇਆ ਜਾਵੇ। ਉਹ ਉਨਾ ਕੁ ਟਾਰਗੇਟ ਰੱਖਣਾ ਚਾਹੁੰਦੇ ਨੇ ਜਿੰਨਾ ਕਿ ਕੈਨੇਡਾ ਦੀ ਇਕਨੋਮੀ ਉਸ ਚੀਜ਼ ਨੂੰ ਸਾਂਭ ਸਕੇ। ਸੋ ਕਿਉਂਕਿ ਇਹ ਵੀ ਇੱਕ ਵੱਡਾ ਮੁੱਦਾ ਰਿਹਾ ਇਮੀਗ੍ਰੇਸ਼ਨ ਦਾ ਵੀ, ਸੋ ਉਹ ਇਸ ਜਿਹੜੇ ਮੌਜੂਦਾ ਟੀਚਿਆਂ ਨੂੰ ਘਟਾਉਣਾ ਜਿਹੜਾ ਆ ਉਹ ਚਾਹੁੰਦੇ ਨੇ। ਤਾਂ ਉਮੀਦ ਇਹੀ ਆ ਵੀ ਆਉਣ ਵਾਲੇ ਸਮੇਂ ਦੌਰਾਨ ਕੁਛ ਇਸ ਤਰੀਕੇ ਦੇ ਫੈਸਲੇ ਹੀ ਹੋ ਸਕਦੇ ਆ। ਹੁਣ ਇਹ ਜਿਵੇਂ ਬਜਟ ਉਹਨਾਂ ਨੇ ਨਹੀਂ ਪੇਸ਼ ਕੀਤਾ ਸੀ, ਉਹਦੇ ਤੇ ਆਪੋਜੀਸ਼ਨ ਪਾਰਟੀਆਂ ਵੱਲੋਂ ਇਹ ਪੀਅਰ ਪੋਲੀਅਵ ਨੇ ਕਾਫੀ ਇਤਰਾਜ਼ ਜਤਾਏ ਸੀਗੇ। ਹੁਣ ਇਹ ਬਜਟ ਦੇ ਵਿੱਚ ਉਹ ਕਿਸ ਢੰਗ ਦੇ ਨਾਲ ਇਹਨਾਂ ਚੀਜ਼ਾਂ ਨੂੰ ਹੈਂਡਲ ਕਰਦੇ ਨੇ, ਉਹ ਵੀ ਦੇਖਣ ਵਾਲੀ ਗੱਲ ਹੋਊਗੀ। ਨੈਟੋ ਦੀ ਗੱਲ ਕਰਦੇ ਆ, ਨੈਟੋ ਇਹ ਇਸ ਤਰੀਕੇ ਦਾ ਦਬਾਅ ਸਾਰੇ ਮੁਲਕਾਂ ਦੇ ਉੱਪਰ ਪਾ ਰਿਹਾ ਕਿ ਜੋ ਇਹ ਡਿਫੈਂਸ ਦੇ ਉੱਪਰ ਖਰਚਾ ਆ ਉਸ ਨੂੰ ਵਧਾ ਕੇ 5% ਤੱਕ ਲਿਆਂਦਾ ਜਾਵੇ। ਕੈਨੇਡਾ ਤਾਂ ਹਾਲੇ 2% ਦੇ ਉੱਪਰ ਵੀ ਨਹੀਂ ਆ ਰਿਹਾ, ਉਹ 5% ਦੇ ਉੱਪਰ ਲਿਜਾਉਣ ਦੀਆਂ ਗੱਲਾਂ ਕਰ ਰਹੇ ਨੇ। ਇਹ ਬਹੁਤ ਸਾਰੀਆਂ ਗੱਲਾਂ ਨੇ, ਮਤਲਬ ਮਾਰਕ ਕਾਰਨੀ ਸਾਹਿਬ ਵਾਸਤੇ ਇਹ ਬੜਾ ਇਮਤਿਹਾਨ ਦਾ ਸਮਾਂ ਆ ਕਿ ਉਹ ਕਿਸ ਢੰਗ ਦੇ ਨਾਲ ਕੈਨੇਡਾ ਨੂੰ ਅੱਗੇ ਲੈ ਕੇ ਜਾਂਦੇ ਨੇ, ਕਿਉਂਕਿ ਲੋਕਾਂ ਨੇ ਉਹਨਾਂ ਤੇ ਭਰੋਸਾ ਜਤਾਇਆ ਆ, ਲੋਕਾਂ ਨੇ ਆਸ ਜਤਾਈ ਆ, ਤੇ ਉਮੀਦ ਕਰਦੇ ਆ ਕਿ ਅੱਜ ਥਰੋਨ ਸਪੀਚ ਤੋਂ ਬਾਅਦ ਜੋ ਪਾਰਲੀਮੈਂਟ ਦਾ ਕੰਮ ਰੈਗੂਲਰ ਬੇਸ ਤੇ ਚੱਲੇਗਾ ਤੇ ਉਹਦੇ ਵਿੱਚ ਜੋ ਹੁਣ ਕਾਰਨੀ ਸਾਹਿਬ ਨੇ ਸੰਕੇਤ ਦਿੱਤੇ ਨੇ ਕਿ ਫਾਸਟ ਟਰੈਕ ਕੰਮ ਹੋਊਗਾ, ਪਹਿਲਾਂ ਵਾਲੇ ਕਹਿੰਦੇ ਕੰਮ ਨਹੀਂ ਹੋਣੇ, ਡਿਲੇ ਵਾਲਾ ਕੰਮ ਨਹੀਂ ਹੋਊਗਾ, ਤੇ ਕਹਿੰਦੇ ਵੀ ਵੱਡੇ ਵੱਡੇ ਜਿਹੜੇ ਪ੍ਰੋਜੈਕਟ ਨੇ ਇਨਫਰਾਸਟ੍ਰਕਚਰ ਨੂੰ ਲੈ ਕੇ ਜਿਹੜੇ ਵੱਖ-ਵੱਖ ਤਰ੍ਹਾਂ ਦੇ ਬਿੱਲ ਨੇ, ਉਹ ਕਹਿੰਦੇ ਹੁਣ ਇਹ ਤੇਜ਼ੀ ਦੇ ਨਾਲ ਕੰਮ ਹੋਊਗਾ। ਕਹਿੰਦੇ ਜਿਹੜੇ ਸਾਡੇ ਮਿਨਿਸਟਰਸ ਵੀ ਨੇ ਉਹ ਸਾਨੂੰ ਹੁਣ ਤੇਜ਼ੀ ਨਾਲ ਕੰਮ ਕਰਦੇ ਹੋਏ ਨਜ਼ਰ ਆਉਣਗੇ। ਇਹ ਹੁਣ ਲੋਕ ਦੇਖਣਗੇ, ਇਹ ਸਮਾਂ ਦੱਸੇਗਾ ਕਿ ਕਿਸ ਢੰਗ ਨਾਲ ਸਰਕਾਰ ਆਉਣ ਵਾਲੇ ਸਮੇਂ 'ਚ ਵੱਖ-ਵੱਖ ਮੁੱਦਿਆਂ ਦਾ ਹੱਲ ਕਰਦੀ ਹੈ।
ਬਹੁਤ ਬਹੁਤ ਧੰਨਵਾਦ ਪ੍ਰੈਣ ਸਾਹਿਬ, ਬਹੁਤ ਪੁਖਤਾ ਜਾਣਕਾਰੀ ਜਿਹੜੀ ਤੁਸੀਂ ਸਾਂਝੀ ਕੀਤੀ। ਪ੍ਰੈਣ ਸਾਹਿਬ ਦੇ ਨਾਲ ਕੋਈ ਵੀ ਸੰਪਰਕ ਕਰਨਾ ਹੋਵੇ ਵੀਰ ਭੈਣ ਭਰਾਵਾਂ ਨੇ ਤਾਂ 416 848 9698 ਦੇ ਉੱਤੇ ਗੱਲਬਾਤ।